ਪਿਛਲੇ ਸ਼ਲੋਕਾਂ ਦੀ ਵਿਚਾਰ ਦੇ ਨਾਲ ਹੀ ਜੋੜ ਕਰਕੇ ਬਾਬਾ ਕਬੀਰ ਜੀ ਬੁਰਿਆਈ ਨੂੰ ਮੁੱਖ ਰੱਖਦੇ ਹੋਏ, ਦਵੈਤ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ, ਝੂਠ ਵਿਕਾਰਾਂ ਨੂੰ ਮੁੱਖ ਰੱਖਦੇ ਹੋਏ ਇਸ ਸਾਰੀ ਸ੍ਰਿਸ਼ਟੀ ਦੇ ਅੰਦਰ ਜੋ ਬੁਰਿਆਈ ਵਰਤਦੀ ਹੈ, ਝੂਠ ਵਰਤਦਾ ਹੈ, ਜਿਸ ਨੂੰ ਅਸੀਂ ਬੁਰਿਆਈ ਦਾ, ਸ਼ੈਤਾਨੀਅਤ ਦਾ ਰੂਪ ਕਹਿ ਸਕਦੇ ਹਾਂ, ਜਿਸ ਨੂੰ ਮਨੁੱਖੀ ਭਾਸ਼ਾ ਦੇ ਅਨੁਸਾਰ ਭੂਤ, ਚੰਡੇਲ, ਪ੍ਰੇਤ ਕੋਈ ਵੀ ਲਫ਼ਜ਼ ਵਰਤਿਆ ਜਾ ਸਕਦਾ ਹੈ। ਬਾਬਾ ਜੀ ਉਸ ਬੁਰਿਆਈ ਨੂੰ ਮੁੱਖ ਰੱਖਦੇ ਹੋਏ ਅੱਜ ਦੀ ਬਖਸ਼ਿਸ਼ ਕਰ ਰਹੇ ਨੇ ਕਿ ਇਸ ਨੂੰ ਸੰਸਾਰ ਦੇ ਵਿੱਚੋਂ ਖਤਮ ਕਰਨਾ, ਮਿਟਾਉਣਾ ਕੋਈ ਸੌਖੀ ਖੇਡ ਨਹੀਂ ਹੈ। ਧਰਤੀ ਅਰ ਆਕਾਸ਼ ਮੈਂ, ਕਹਿੰਦੇ ਦੋਨਾਂ ਦੇ ਵਿੱਚ, ਸਾਰੀ ਸ੍ਰਿਸ਼ਟੀ ਦੇ ਵਿੱਚ ਹੀ ਇਹ ਜਿਹੜੀ ਬੁਰਿਆਈ ਹੈ, ਦਵੈਤ ਹੈ, ਇਹਨੂੰ ਖਤਮ ਨਹੀਂ ਕੀਤਾ ਜਾ ਸਕਦਾ, ਕਿਸੇ ਸੌਖੇ ਢੰਗ ਦੇ ਨਾਲ ਮੁਕਾਇਆ ਨਹੀਂ ਜਾ ਸਕਦਾ। ਖਟ ਦਰਸ਼ਨ ਸੰਸੇ ਪਰੇ, ਕਹਿੰਦੇ ਭਾਵੇਂ ਛੇ ਜਿਹੜੇ ਹੋਏ ਨੇ ਜੋਗੀ, ਸੰਨਿਆਸੀ, ਬੈਰਾਗੀ, ਬੋਧੀ, ਭਾਵੇਂ ਕਿ ਕਿੰਨੇ ਹੀ ਤਰ੍ਹਾਂ ਦੇ ਸਾਧ, ਮਹਾਂਪੁਰਖ ਲੋਕ ਕਹੇ ਜਾਂਦੇ ਨੇ, ਹੋਏ ਨੇ, ਚੌਰਾਸੀ ਸਿੱਧ ਜਿਨ੍ਹਾਂ ਨੂੰ ਕਹਿੰਦੇ ਭਲੇ ਪੁਰਸ਼ ਕਿਹਾ ਜਾਂਦਾ ਸੀ ਵਿਆਖਿਆ ਦੇ ਰੂਪ ਦੇ ਵਿੱਚ, ਪਰ ਫਿਰ ਵੀ ਕਹਿੰਦੇ ਕਿਸੇ ਢੰਗ ਦੇ ਨਾਲ, ਕਿਸੇ ਤਰੀਕੇ ਦੇ ਨਾਲ ਬੁਰਿਆਈ ਨੂੰ ਸੰਸਾਰ ਦੇ ਅੰਦਰੋਂ ਖਤਮ ਨਹੀਂ ਕੀਤਾ ਜਾ ਸਕਦਾ। ਤੇ ਕਈ ਵਾਰ ਕੀ ਹੁੰਦਾ ਹੈ, ਸਾਡੇ ਮਨਾਂ ਦੇ ਅੰਦਰ ਵੀ ਇਹ ਪ੍ਰਸ਼ਨ ਪੈਦਾ ਹੋ ਜਾਂਦਾ ਹੈ ਕਿ ਪਰਮਾਤਮਾ ਨੂੰ ਬੁਰਿਆਈ ਨੂੰ ਬਣਾਉਣ ਦੀ ਲੋੜ ਹੀ ਕੀ ਪਈ? ਬੁਰਿਆਈ ਦੀ ਲੋੜ ਹੀ ਨਹੀਂ ਸੀ, ਜੇ ਪਤਾ ਹੀ ਸੀ ਕਿ ਮਨੁੱਖ ਨੇ ਇਹਨਾਂ ਵਿਕਾਰਾਂ, ਇਹਨਾਂ ਬੁਰਿਆਈ ਦੇ ਅੱਗੇ ਹਿੰਮਤ ਹਾਰ ਜਾਣੀ ਹੈ, ਤਾਂ ਫਿਰ ਉਹ ਸੱਚ ਸੱਚ ਬਣਾ ਦਿੰਦਾ, ਫਿਰ ਝੂਠ ਬਣਾਉਣਾ ਹੀ ਕਿਉਂ ਸੀ? ਬੁਰਿਆਈ ਨੂੰ ਪੈਦਾ ਹੀ ਕਿਉਂ ਕਰਨਾ ਸੀ? ਇਹ ਸਾਡੇ ਮਨ ਦੇ ਅੰਦਰ ਪ੍ਰਸ਼ਨ ਪੈਦਾ ਹੋ ਸਕਦਾ ਹੈ।
ਜਦੋਂ ਉਸ ਅਕਾਲ ਪੁਰਖ ਪਰਮਾਤਮਾ ਨੂੰ ਇਹ ਗੱਲ ਦੀ ਸਮਝ ਸੀ ਕਿ ਜਿਹੜਾ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਆਸਾ, ਮਨਸ਼ਾ, ਉਪਮਾ, ਵਡਿਆਈ, ਨਿੰਦਿਆ, ਚੁਗਲੀ, ਝੂਠ, ਇਹਨਾਂ ਦੇ ਅੱਗੇ ਮਨੁੱਖ ਨੇ ਜਦੋਂ ਆਪਣੇ ਆਪ ਨੂੰ ਕਮਜ਼ੋਰ ਵੇਖ ਹੀ ਲੈਣਾ ਹੈ ਤਾਂ ਫਿਰ ਇਹਨਾਂ ਨੂੰ ਬਣਾਉਣ ਦੀ ਲੋੜ ਹੀ ਕੀ ਸੀ। ਤੇ ਇਸ ਨੂੰ ਥੋੜ੍ਹਾ ਜਿਹਾ ਜੇ ਇਸ ਢੰਗ ਦੇ ਨਾਲ ਸਮਝ ਲਈਏ ਕਿ ਜੇ ਅਸੀਂ ਸੰਸਾਰ ਦੇ ਅੰਦਰ ਕਈ ਵਾਰ ਇਹ ਵਿਆਖਿਆ ਦਿੱਤੀ ਜਾਂਦੀ ਹੈ ਕਿ ਮਨੁੱਖ ਕਈ ਪਿਛਲੇ ਜਨਮ ਭੋਗ ਕੇ ਆਉਂਦਾ ਹੈ, ਕਈ ਜਨਮਾਂ ਦੀ ਗੱਲ ਜੋੜ ਦਿੱਤੀ ਜਾਂਦੀ ਹੈ। ਉਹਨਾਂ ਜਨਮਾਂ ਬਾਰੇ ਸਾਨੂੰ ਨਹੀਂ ਪਤਾ ਅਸੀਂ ਕੀ ਸਾਂ ਜਾਂ ਕਿਵੇਂ ਜੰਮੇ ਸਾਂ, ਕਿੱਥੇ ਸੀ, ਕੀ ਹੋਇਆ ਸੀ, ਹੋ ਸਕਦਾ ਹੁੰਦਾ ਹੋਵੇ। ਪਰ ਗੁਰਬਾਣੀ ਦੇ ਅਨੁਸਾਰ, ਗੁਰਬਾਣੀ ਦੀ ਵਿਆਖਿਆ ਦੇ ਅਨੁਸਾਰ ਗੁਰੂ ਪਾਤਸ਼ਾਹ ਸਾਨੂੰ ਪੂਰਬਲੇ ਜਨਮ ਜਾਂ ਅਗਲੇ ਜਨਮਾਂ ਵਿੱਚ ਨਹੀਂ ਉਲਝਾਉਣਾ ਚਾਹੁੰਦੇ। ਕਿਤੇ ਵੀ ਇਸ ਤਰ੍ਹਾਂ ਦੀ ਕੋਈ ਵਿਆਖਿਆ ਨਹੀਂ ਹੈ ਕਿ ਮਨੁੱਖ ਤੂੰ ਪਿੱਛੇ ਜੋ ਹੋ ਗਿਆ ਉਹਦੇ ਬਾਰੇ ਸੋਚ ਕੇ ਪਰੇਸ਼ਾਨ ਹੋ ਜਾਂ ਉਹਦੇ ਬਾਰੇ ਸੋਚ ਕੇ ਪਿੱਛੇ ਕਿਵੇਂ ਹੋਇਆ ਹੋਵੇਗਾ, ਕੀ ਹੋਇਆ ਹੋਵੇਗਾ, ਇਹਦੇ ਨਾਲ ਤੇਰਾ ਕੋਈ ਸੰਬੰਧ ਨਹੀਂ। ਤੇ ਜੋ ਭਵਿੱਖ ਹੈ ਉਹਦੇ ਵਿੱਚ ਤੂੰ ਕੀ ਹੋਵੇਂਗਾ, ਮਰਨ ਤੋਂ ਬਾਅਦ ਕਿੱਥੇ ਜਾਏਗਾ, ਕੀ ਜਨਮ ਪ੍ਰਾਪਤ ਹੋਵੇਗਾ, ਇਹਦਾ ਵੀ ਤੈਨੂੰ ਕੋਈ ਭਉ ਨਹੀਂ ਹੋਣਾ ਚਾਹੀਦਾ, ਕੋਈ ਡਰ ਨਹੀਂ ਹੋਣਾ ਚਾਹੀਦਾ। ਇਹਦੇ ਬਾਰੇ ਵੀ ਕੋਈ ਵਿਆਖਿਆ ਨਹੀਂ ਦਿੱਤੀ ਸਾਨੂੰ। ਪਰ ਫਿਰ ਵੀ ਕਈ ਵਾਰ ਗੁਰਬਾਣੀ ਦੀ ਕਿਉਂਕਿ ਵਿਆਖਿਆ ਵਿਸ਼ਾਲ ਹੈ ਤੇ ਬਹੁਤ ਪੰਕਤੀਆਂ ਐਸੀਆਂ ਮਿਲ ਜਾਂਦੀਆਂ ਨੇ ਜਿੱਥੇ ਸਾਨੂੰ ਕੁਝ ਐਸੇ ਸੰਕੇਤ ਮਿਲ ਜਾਂਦੇ ਨੇ ਜਿਨ੍ਹਾਂ ਨੂੰ ਨਜ਼ਰ ਅੰਦਾਜ਼ ਵੀ ਨਹੀਂ ਕੀਤਾ ਜਾ ਸਕਦਾ। ਪੁਰਬ ਜਨਮ ਕੇ ਮਿਲੇ ਸੰਜੋਗੀ ਅੰਤੇ ਕੋ ਨ ਸਹਾਈ, ਕਈ ਵਾਰ ਐਸੇ ਸ਼ਬਦ ਵਰਤੇ ਜਾਂਦੇ ਨੇ। ਬਹੁਤ ਥਾਵਾਂ ਤੇ ਕਈ ਵਾਰ ਐਸੀਆਂ ਪੰਕਤੀਆਂ ਗੁਰੂ ਸਾਹਿਬਾਨ ਨੇ ਵਰਤੀਆਂ ਨੇ, ਉਦਾਹਰਨ ਦੇ ਤੌਰ ਤੇ ਦਿੱਤੀਆਂ ਨੇ, ਜਿੱਥੇ ਇਹ ਵਿਆਖਿਆ ਮਿਲਦੀ ਹੈ ਕਿ ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਪੂਰਬਲੇ ਕਰਮ ਪ੍ਰਗਟ ਹੋ ਗਏ ਨੇ। ਹੁਣ ਕਿਉਂਕਿ ਸਾਡੀ ਜਿਹੜੀ ਮੱਤ ਬੁੱਧ ਹੈ, ਅਸੀਂ ਇੱਥੇ ਇਹ ਨਹੀਂ ਸਮਝਾਂਗੇ ਕਿ ਗੁਰੂ ਪਾਤਸ਼ਾਹ ਕਿਸ ਪੂਰਬਲੇ ਦੀ ਗੱਲ ਕਰਦੇ ਨੇ, ਕਿਸ ਐਂਗਲ ਤੋਂ ਸਮਝਾਉਂਦੇ ਨੇ, ਅਸੀਂ ਉੱਥੋਂ ਨਹੀਂ ਵੇਖਾਂਗੇ। ਅਸੀਂ ਇੱਥੋਂ ਇਹਨੂੰ ਵੇਖਾਂਗੇ ਗੁਰਬਾਣੀ ਦੀ ਪੰਕਤੀ ਨੂੰ ਕਿ ਸਾਡਾ ਕੋਈ ਪੂਰਬਲਾ, ਕੋਈ ਪਿਛਲਾ ਜਨਮ ਹੈ, ਉਹਦੀ ਫਿਰ ਗੱਲ ਹੋ ਰਹੀ ਹੈ।
ਤੇ ਹੋ ਸਕਦਾ ਹੈ, ਕਿਉਂਕਿ ਉਸ ਗੱਲ ਦੇ ਅੰਤ ਦੇ ਵਿੱਚ ਨਹੀਂ ਹਾਂ, ਨਾ ਕੋਈ ਅਨੁਭਵ ਹੈ, ਉਹ ਝੂਠੀ ਗੱਲ ਕਰਾਂ ਜਾਂ ਮੈਂ ਬੋਲਾਂ ਉਹ ਠੀਕ ਨਹੀਂ। ਹੋ ਸਕਦਾ ਹੈ ਉਹ ਹੋਵੇ, ਕਿਉਂਕਿ ਉਹ ਅਨੁਭਵ ਦੇ ਵਿੱਚ ਨਹੀਂ ਹੈ ਸਾਡੇ। ਹੋ ਸਕਦਾ ਆਪਾਂ ਬਸ ਸ਼ਬਦ ਵਰਤ ਸਕਦੇ ਹਾਂ, ਪਰ ਪੱਕੇ ਤੌਰ ਤੇ ਮੋਹਰ ਨਹੀਂ ਲਾ ਸਕਦੇ। ਪਰ ਗੁਰਬਾਣੀ ਦੇ ਅਨੁਸਾਰ ਜਿਹੜੀ ਵਿਆਖਿਆ ਸਪਸ਼ਟ ਰੂਪ ਦੇ ਵਿੱਚ ਸਾਡੇ ਸਾਹਮਣੇ ਹੈ, ਉਹ ਸਪਸ਼ਟ ਹੈ ਕਿ ਮਾਏ ਨਾ ਹੋਤੀ, ਬਾਪ ਨਾ ਹੋਤਾ, ਕਰਮ ਨਾ ਹੋਤੀ ਕਾਇਆ, ਸ਼ਾਸਤਰ ਨਹੀਂ ਹੋਤਾ, ਵੇਦ ਨਾ ਹੋਤਾ, ਕਰਮ ਕਹਾਂ ਤੇ ਆਇਆ। ਕਿ ਜਦੋਂ ਨਾ ਮਾਂ ਸੀ, ਨਾ ਪਿਓ ਸੀ, ਤੇ ਨਾ ਮਨੁੱਖ ਤੇਰਾ ਅਜੇ ਜਨਮ ਹੀ ਹੋਇਆ ਸੀ, ਕਿਉਂਕਿ ਇਹ ਪਰਿਭਾਸ਼ਾ ਨਿਕਲ ਕੇ ਹੀ ਸ਼ਾਸਤਰਾਂ ਤੇ ਵੇਦਾਂ ਦੇ ਵਿੱਚੋਂ ਆਉਂਦੀ ਹੈ ਕਿ ਕੋਈ ਪੂਰਬਲੇ ਕਰਮ ਹੁੰਦੇ ਨੇ, ਚੁਰਾਸੀ ਜੂਨੀਆਂ ਹੁੰਦੀਆਂ ਨੇ, ਮਨੁੱਖ ਜੰਮਦਾ ਹੈ, ਮਰਦਾ ਹੈ, ਨਰਕ ਸਵਰਗ ਦੇ ਵਿੱਚ ਪੈਂਦਾ ਹੈ। ਇਹ ਸਾਰੀਆਂ ਵਿਚਾਰਾਂ ਉੱਥੋਂ ਨਿਕਲ ਕੇ ਆਉਂਦੀਆਂ ਨੇ। ਥੋੜ੍ਹਾ ਜਿਹਾ ਹੋਰ ਸਪਸ਼ਟ ਕਰ ਲਈਏ, ਬਾਬਾ ਕਬੀਰ ਜੀ ਸਮਝਾਉਂਦੇ ਨੇ, ਵੇਦ ਕੀ ਪੁੱਤਰੀ ਸਿਮਰਤੀ ਪਾਈ, ਸਾਂਕਲ ਜੇਵਰੀ ਲੈ ਗਲ ਆਈ। ਵੇਦਾਂ ਦੇ ਵਿੱਚੋਂ ਸਿਮਰਤੀਆਂ ਕੱਢੀਆਂ ਗਈਆਂ ਨੇ, ਜਿਨ੍ਹਾਂ ਨੂੰ ਇਹ ਸਿਧਾਂਤ ਕਹਿੰਦੇ ਨੇ, ਆਪਣਾ ਸਿਧਾਂਤ, ਜਿਵੇਂ ਗੁਰਬਾਣੀ ਦਾ ਸਿਧਾਂਤ ਹੈ। ਤੇ ਕਹਿੰਦੇ ਉੱਥੋਂ ਫਿਰ ਇਹ ਸਾਰੀ ਵਿਚਾਰ ਨਿਕਲ ਕੇ ਆਉਂਦੀ ਹੈ ਕਿ ਮਨੁੱਖ ਦਾ ਪਿਛਲੇ ਜਨਮ ਕਿਵੇਂ ਹੋਏ ਸੀ, ਕੀ ਬਣਿਆ ਸੀ, ਹੁਣ ਕਿਉਂ ਜਨਮ ਪ੍ਰਾਪਤ ਹੋਇਆ ਏ, ਕਿਉਂ ਦੁੱਖ ਸੁੱਖ ਮਿਲ ਰਹੇ ਨੇ। ਪਿਛਲੇ ਕਰਮਾਂ ਦੇ ਨਾਲ ਹਰ ਇੱਕ ਚੀਜ਼ ਨੂੰ ਜੋੜ ਕਰਕੇ ਵੇਖਿਆ ਜਾਂਦਾ ਹੈ। ਮੈਂ ਅੱਜ ਦੀ ਵਿਚਾਰ ਸਾਹਿਬ ਕਮਾਲ ਧੰਨ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਜੀਵਨ ਨਾਲ ਇਸ ਗੱਲ ਨੂੰ ਲਿਜਾ ਕੇ ਜੋੜਾਂ। ਜਦੋਂ ਗੁਰੂ ਪਾਤਸ਼ਾਹ ਜੀ ਦੇ ਪ੍ਰਕਾਸ਼ ਜਨਮ ਦੀ ਅਸੀਂ ਗੱਲ ਕਰਦੇ ਹਾਂ, ਤਾਂ ਜਿੰਨਾ ਧੋਖਾ ਸਾਡੇ ਰਾਈਟਰਾਂ ਨੇ, ਲਿਖਣ ਵਾਲਿਆਂ ਨੇ, ਭਾਵਨਾ ਦੇ ਵਸ ਕਹਿ ਕਰਕੇ ਕਹਿ ਲਓ ਜਾਂ ਗੁਰੂ ਪਾਤਸ਼ਾਹ ਨੂੰ ਵਿਖਾਉਣਾ ਹੀ ਇਸ ਢੰਗ ਨਾਲ ਚਾਹੁੰਦੇ ਸੀ, ਬਦਨਾਮ ਕਰਨਾ ਚਾਹੁੰਦੇ ਸੀ, ਕੁਝ ਐਸੀਆਂ ਗੱਲਾਂ ਉਹਨਾਂ ਦੇ ਨਾਲ ਜੋੜ ਦਿੱਤੀਆਂ ਗਈਆਂ। ਮੈਨੂੰ ਲੱਗਦਾ ਹੈ ਅੱਜ, ਕਿਉਂਕਿ ਪੰਜਾਬ 'ਚ ਕਾਫੀ ਸਟੇਜਾਂ ਤੇ ਮੈਂ ਰਿਹਾ, ਜਿੱਥੇ ਮੈਨੂੰ ਲੱਗਦਾ ਹੈ ਜੇ ਇੱਦਾਂ ਦੀ ਗੱਲ ਬੋਲ ਦਈਏ ਤਾਂ ਲੜਾਈ ਪੈ ਜਾਵੇਗੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਲ ਪੂਰਬਲਾ ਜਨਮ ਜੋੜ ਦਿੱਤਾ ਗਿਆ। ਹਾਲਾਂਕਿ ਗੁਰਬਾਣੀ ਐਸੀ ਕਿਸੇ ਵੀ ਪਰਿਭਾਸ਼ਾ ਤੇ ਕੋਈ ਵੀ ਕਦੇ ਵੀ ਕੋਈ ਉਦਾਹਰਨ ਨਹੀਂ ਮਿਲਦੀ। ਇੰਨਾ ਘਿਨਾਉਣਾ ਇਤਿਹਾਸ ਉਸ ਜਗਤ ਪਿਤਾ ਜਿਨ੍ਹਾਂ ਨੇ ਇੰਨਾ ਕੁਝ ਅਸੀਂ ਇਤਿਹਾਸ ਪਹਿਲਾਂ ਸਾਰਾ ਵਿਚਾਰਿਆ ਹੈ, ਜਿਨ੍ਹਾਂ ਨੇ ਆਪਣੇ ਪੱਲੇ ਕੁੱਖ ਨਹੀਂ ਰੱਖਿਆ, ਪਰ ਇਤਿਹਾਸਕਾਰ ਰਾਜਨੀਤਿਕ ਕੁਝ ਪਹਿਲੂ ਹੁੰਦੇ ਨੇ ਇਹਨਾਂ ਗੱਲਾਂ ਦੇ ਪਿੱਛੇ, ਉਹਨਾਂ ਦਾ ਰੂਪ ਐਸਾ ਵਿਗਾੜ ਕੇ ਪੇਸ਼ ਕੀਤਾ ਗਿਆ ਹੈ, ਐਸੇ ਢੰਗ ਦੇ ਨਾਲ ਪੇਸ਼ ਕੀਤਾ ਗਿਆ ਹੈ ਕਿ ਜੇ ਕੋਈ ਅਣਜਾਣ, ਜਿਹੜਾ ਗੁਰਬਾਣੀ ਦੇ ਸਿਧਾਂਤ ਤੋਂ ਅਣਜਾਣ ਹੈ, ਤੇ ਇਸ ਇਤਿਹਾਸ, ਆਪ ਸਭ ਸਿਆਣੇ ਬੈਠੇ ਹੋ ਜੀ, ਇਤਿਹਾਸ ਦੇ ਕਿਸੇ ਵੀ ਵਿਸ਼ੇ ਤੇ ਮੈਨੂੰ ਇਹ ਸਮਝ ਦੇ ਵਿੱਚ ਆਉਂਦਾ ਹੈ ਪੜ੍ਹ ਕੇ ਸਾਨੂੰ ਬਹਿਸ ਕਰਨ ਦੀ ਲੋੜ ਨਹੀਂ। ਗੁਰਬਾਣੀ ਹਮੇਸ਼ਾ ਸੱਤਰ ਪਰਸੈਂਟ ਵਿਆਖਿਆ ਰਹੇਗੀ, ਇਤਿਹਾਸ ਸਿਰਫ ਤੀਹ ਪਰਸੈਂਟ ਹੁੰਦਾ ਹੈ ਉਦਾਹਰਨਾਂ ਦੇਣ ਦੇ ਲਈ, ਉਹ ਸਾਖੀਆਂ ਤੋਂ ਸਿੱਖਿਆ ਲੈਣ ਦੇ ਲਈ। ਜੇ ਗੁਰੂ ਸਾਹਿਬਾਨ ਨੂੰ ਇੰਨਾ ਇਤਿਹਾਸ ਦੀ ਫਿਕਰ ਹੁੰਦੀ ਤਾਂ ਉਹ ਖੁਦ ਲਿਖਦੇ। ਜੇ ਉਹ ਗੁਰਬਾਣੀ ਦੀ ਇੰਨੀ ਸੰਭਾਲ ਕਰਵਾ ਸਕਦੇ ਨੇ, ਗੁਰਬਾਣੀ ਦੇ ਇੰਨੇ ਬੰਦ ਤੋਂ ਬੰਦ ਲਿਖ ਸਕਦੇ ਨੇ, ਗਿਣਤੀ ਕਰ ਸਕਦੇ ਨੇ, ਉਹਨਾਂ ਨੂੰ ਜੇ ਆਪਣੇ ਵੀ ਇਤਿਹਾਸ ਦੀ, ਆਪਣੇ ਵੀ ਜੀਵਨ ਦੀ ਕੋਈ ਇੰਨੀ ਫਿਕਰ ਹੁੰਦੀ ਤਾਂ ਉਹ ਲਿਖਵਾਉਂਦੇ। ਕਈ ਕਹਿੰਦੇ ਵੀ ਨੇ ਗੁਰੂ ਅੰਗਦ ਸਾਹਿਬ ਪਾਤਸ਼ਾਹ ਨੇ ਲਿਖਵਾਇਆ ਹੈ, ਕਹਿੰਦੇ ਜਿਹੜਾ ਮਿਲਿਆ ਨਹੀਂ ਸਹੀ, ਉਹ ਗੱਲਾਂ ਜੁੜ ਜਾਂਦੀਆਂ ਨੇ। ਸੋ ਮੈਂ ਗੱਲ ਰੱਖਾਂ ਸਾਹਿਬ ਕਮਾਲ ਧੰਨ ਗੁਰੂ ਪਿਤਾ ਜੀ ਦੇ ਨਾਲ ਇਹ ਗੱਲਾਂ ਜੋੜ ਦਿੱਤੀਆਂ ਗਈਆਂ, ਕਿਤੇ ਉਹ ਲਿਜਾ ਕੇ ਉਹਨਾਂ ਨੂੰ ਠੰਡੇ ਥਾਵਾਂ ਤੇ ਬਿਠਾ ਦਿੱਤਾ। ਕਹਿੰਦੇ ਇੱਥੇ ਪੂਰਬਲਾ ਜਨਮ ਸੀ, ਇੱਥੇ ਤਪ ਕੀਤਾ ਸੀ, ਇੱਥੇ ਤਪੱਸਿਆ ਕੀਤੀ ਸੀ। ਉਹਨਾਂ ਦੇ ਨਾਲ ਹੀ ਨਹੀਂ ਜੋੜਿਆ। ਆਪਾਂ ਥੋੜਾ ਜਿਹਾ ਹੋਰ ਪਿੱਛੇ ਚਲੇ ਜਾਈਏ। ਧੰਨ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ, ਤਿਆਗ ਦੀ ਮੂਰਤ, ਸਹਿਜਤਾ ਦੀ ਮੂਰਤ, ਨਿਡਰਤਾ ਦੀ ਮੂਰਤ, ਉਹਨਾਂ ਦੇ ਨਾਲ ਵੀ ਤਪ ਸਥਾਨ ਜੋੜ ਦਿੱਤੇ ਗਏ। ਹਾਲਾਂਕਿ ਗੁਰੂ ਨਾਨਕ ਜਦੋਂ ਤੋਂ ਉਹਨਾਂ ਨੂੰ ਬਚਪਨ ਤੋਂ ਉਸ ਅਕਾਲ ਪੁਰਖ ਪਰਮਾਤਮਾ ਦੇ ਵਿੱਚ ਇੱਕ ਮਿੱਕਤਾ ਹਾਸਲ ਹੈ, ਧੁਰ ਤੋਂ ਅਸੀਂ ਕਹਿ ਸਕਦੇ ਹਾਂ ਗੁਰੂ ਨਾਨਕ ਸਾਡੇ ਗੁਰ ਨੇ, ਤਾਂ ਕਿਤੇ ਵੀ ਉਹ ਐਦਾਂ ਨਹੀਂ ਬੈਠੇ ਜਿਵੇਂ ਕੋਈ ਸਾਧ, ਕੋਈ ਬਾਬਾ ਗਿਆਨ ਪ੍ਰਾਪਤ ਹੋਣ ਜਾਣ ਤੋਂ ਬਾਅਦ ਤਪੀ ਬਣ ਜਾਂਦਾ ਹੈ, ਐਦਾਂ ਅੱਖਾਂ ਬੰਦ ਕਰਕੇ ਬੈਠ ਜਾਂਦਾ ਹੈ। ਜਿਵੇਂ ਆਪਾਂ ਅੱਜ ਵੀ ਫੋਟੋ ਵੇਖਦੇ ਹਾਂ ਨਾ, ਹਾਲਾਂਕਿ ਉਹ ਫੋਟੋ ਉਹਨਾਂ ਦੀ ਨਹੀਂ, ਪਰ ਉਦਾਹਰਨ ਦੇ ਤੌਰ ਤੇ ਉਹਨਾਂ ਨੂੰ ਇਸ ਢੰਗ ਦੇ ਨਾਲ ਪੇਸ਼ ਕਰ ਦਿੱਤਾ ਗਿਆ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਇੱਦਾਂ ਬੈਠੇ ਨੇ, ਹੱਥ ਇੱਦਾਂ ਕੀਤਾ ਏ, ਕੋਲੇ ਲੋਟਾ ਪਿਆ ਏ, ਜਾਂ ਬਾਬਾ ਭਾਈ ਮਰਦਾਨਾ ਜੀ ਬੈਠੇ ਨੇ। ਕਿੱਥੇ ਇੰਨਾ ਸਮਾਂ ਹੋਵੇਗਾ ਉਹਨਾਂ ਕੋਲ ਇੱਦਾਂ ਬੈਠਣ ਦਾ? ਚੱਲ ਸੋ ਚੱਲ ਪੈਂਡਾ ਤੈਅ ਕਰ ਰਹੇ ਨੇ, ਚੱਲ ਸੋ ਚੱਲ ਲੋਕਾਂ ਨੂੰ ਸੁਚੇਤ ਕਰ ਰਹੇ ਨੇ, ਜਗਾ ਰਹੇ ਨੇ, ਸੱਚ ਦੇ ਨਾਲ ਜੋੜ ਰਹੇ ਨੇ, ਉਸ ਇੱਕ ਅਕਾਲ ਪੁਰਖ ਪਰਮਾਤਮਾ ਦੀ ਸਮਝ ਦੇ ਰਹੇ ਨੇ। ਕਿਤੇ ਵੀ ਇੰਨਾ ਸਮਾਂ ਨਹੀਂ ਹੋਵੇਗਾ। ਜਦੋਂ ਵੀ ਬੈਠਦੇ ਹੋਣਗੇ ਬਸ ਉਸ ਪਰਮਾਤਮਾ ਦੀ ਬਾਣੀ, ਯਾਦ, ਸ਼ੁਕਰਾਨਾ, ਸੱਚ ਦੇ ਨਾਲ ਚਿੱਤ ਜੋੜਦੇ ਨੇ। ਉਹ ਹੈਗਾ ਏ ਉਹਨਾਂ ਦੇ ਅੰਦਰ ਹੀ ਹੈ, ਮਾਲਕ ਨੇ। ਪਰ ਗੁਰੂ ਸਾਹਿਬਾਨ ਦੇ ਨਾਲ ਵੀ ਅੱਗੇ ਅੱਗੇ ਚੱਲ ਕੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ, ਫਿਰ ਗੁਰੂ ਦਸਵੇਂ ਪਾਤਸ਼ਾਹ ਜੀ ਨੂੰ ਪਿਛਲੇ ਕਈ ਜਨਮਾਂ ਦੇ ਨਾਲ ਜੋੜ ਦਿੱਤਾ ਗਿਆ।
ਆਪ ਜੀ ਕਿਤੇ ਗੁਰਬਾਣੀ 'ਚ ਐਸੀ ਕੋਈ ਪੰਕਤੀ ਹੈ ਤਾਂ ਮੈਨੂੰ ਜ਼ਰੂਰ ਦੱਸ ਕੇ ਜਾਇਓ ਜੀ। ਆਪਾਂ ਇਹ ਆਪਸੀ ਵਿਚਾਰ ਹੈ ਆਪਣੀ, ਵਿਚਾਰਾਂ ਸਾਂਝੀਆਂ ਕਰਨੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ। ਗੁਰਬਾਣੀ ਦੇ ਵਿੱਚ ਨਹੀਂ ਮਿਲੀ ਹੁਣ ਤੱਕ ਦੇ ਕਿ ਗੁਰੂ ਸਾਹਿਬਾਨ ਕੁਝ ਐਸਾ ਕਹਿੰਦੇ ਨੇ, ਪਰ ਜਿਹੜੇ ਇੰਨੇ ਵੱਡੇ ਉਹਨਾਂ ਨੇ ਹੁਣ ਪ੍ਰਚਾਰ ਕਰ ਦਿੱਤੇ ਨੇ ਉਸ ਸਥਾਨਾਂ ਦੇ, ਉਹਨਾਂ ਨੂੰ ਇੰਨੀ ਮਹੱਤਤਾ ਦੇ ਦਿੱਤੀ ਗਈ ਹੈ, ਉਹਨੂੰ ਕਿਵੇਂ ਆਪਾਂ ਲੋਕਾਂ ਨੂੰ ਸਮਝਾਈਏ, ਕਿਵੇਂ ਉਸ ਗੱਲ ਨੂੰ ਲੋਕਾਂ ਤੱਕ ਸੱਚੇ ਢੰਗ ਦੇ ਨਾਲ ਬਿਆਨ ਕਰੀਏ, ਬੜਾ ਮੁਸ਼ਕਿਲ ਹੈ। ਉਸ ਢਾਂਚੇ ਨੂੰ ਡੇਗਣਾ, ਉਸ ਢਾਂਚੇ ਨੂੰ ਲੋਕਾਂ ਨੂੰ ਸਮਝਾਉਣਾ ਬੜਾ ਖਤਰਨਾਕ ਹੈ, ਕਿਉਂਕਿ ਉੱਥੇ ਲੜਾਈ ਝਗੜਾ ਕਿਸੇ ਦੂਸਰੇ ਨਾਲ ਨਹੀਂ, ਆਪਣਿਆਂ ਨਾਲ ਹੀ ਹੋਵੇਗਾ, ਕਿਉਂਕਿ ਉਹ ਆਪਣੇ ਹੀ ਮਾਨਤਾ ਦੇ ਰਹੇ ਨੇ ਫਿਰ ਉਹਨੂੰ ਬਹੁਤ ਜ਼ਿਆਦਾ, ਕਿਉਂਕਿ ਕੋਈ ਨਿੱਜੀ ਤੌਰ ਤੇ ਖੁਦ ਪੜ੍ਹੇਗਾ ਨਹੀਂ, ਖੁਦ ਸਮਝੇਗਾ ਨਹੀਂ, ਖੁਦ ਗੁਰਬਾਣੀ ਤੇ ਉਨੀ ਸਟੱਡੀ ਨਹੀਂ ਕਰੇਗਾ, ਬਸ ਇੱਕੋ ਹੀ ਮੁੱਦਾ ਬਣ ਜਾਂਦਾ ਹੈ ਫਿਰ ਬਹਿਸਬਾਜ਼ੀ ਤੇ ਲੜਾਈ ਝਗੜਾ। ਤਾਂ ਮੈਂ ਗੱਲ ਅੱਗੇ ਰੱਖਾਂ, ਗੁਰਬਾਣੀ ਦੇ ਅਨੁਸਾਰ ਬਾਬਾ ਕਬੀਰ ਜੀ ਜੋ ਅੱਜ ਦੀ ਬਖਸ਼ਿਸ਼ ਕਰ ਰਹੇ ਨੇ, ਕਹਿੰਦੇ ਦੁਨੀਆ ਦੇ ਵਿੱਚ ਬੁਰਿਆਈ ਬਹੁਤ ਹੈ ਜਿਹਨੂੰ ਖਤਮ ਨਹੀਂ ਕੀਤਾ ਜਾ ਸਕਦਾ। ਇਹੋ ਹੀ ਉਹ ਬੁਰਿਆਈ ਹੈ ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਜਨਮ ਦੇ ਨਾਲ ਆ ਕਰਕੇ ਜੁੜ ਜਾਂਦੀ ਹੈ। ਤੇ ਗੁਰੂ ਪਾਤਸ਼ਾਹ ਦਾ ਜਨਮ ਕਾਫੀ ਸਮੇਂ ਬਾਅਦ ਹੋਇਆ ਹੈ, ਕਿਉਂਕਿ ਮਾਤਾ ਗੁਜਰ ਕੌਰ ਜੀ ਦਾ ਜੋ ਜਨਮ ਹੁੰਦਾ ਹੈ ਉਹ ਸੋਲਾਂ ਸੌ ਬਾਈ ਈਸਵੀ ਦੇ ਵਿੱਚ ਹੁੰਦਾ ਹੈ। ਭਾਈ ਲਾਲ ਚੰਦ ਸੁਭਿੱਖੀ ਜੀ ਦੇ ਘਰ ਕਰਤਾਰਪੁਰ ਜਲੰਧਰ ਜ਼ਿਲ੍ਹੇ ਦੇ ਵਿੱਚ। ਤਾਂ ਉੱਥੇ ਪਲ੍ਹੇ ਨੇ, ਉੱਥੇ ਹੀ ਰਹੇ ਨੇ। ਤੇਤੀ ਦੇ ਵਿੱਚ ਇਹਨਾਂ ਦਾ ਆਨੰਦ ਕਾਰਜ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਨਾਲ ਹੁੰਦਾ ਹੈ, ਧੰਨ ਮਾਤਾ ਗੁਜਰ ਕੌਰ ਜੀ ਦਾ। ਤੇਤੀ ਦੇ ਵਿੱਚ ਆਨੰਦ ਕਾਰਜ, ਉਹ ਤੋਂ ਬਾਅਦ ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਜੋ ਪ੍ਰਕਾਸ਼ ਹੁੰਦਾ ਹੈ ਉਹ ਸੋਲਾਂ ਸੌ ਛਿਆਹਠ ਈਸਵੀ ਜ਼ਿਆਦਾਤਰ ਮਿਲਦਾ ਹੈ। ਕਾਫੀ ਸਮੇਂ ਬਾਅਦ ਉਹਨਾਂ ਦੇ ਘਰੇ ਔਲਾਦ ਹੋਈ ਹੈ, ਪਰ ਇੰਨੇ ਸਮੇਂ ਦੇ ਵਿੱਚ ਵੀ ਉਹ ਧੰਨ ਮਾਤਾ ਗੁਜਰ ਕੌਰ ਜੀ ਦਾ ਸਬਰ ਅਤੇ ਸਹਿਜ ਟਿਕਾ ਕਿੰਨਾ ਹੈ, ਸੱਚ ਦੇ ਨਾਲ ਕਿੰਨਾ ਜੁੜੇ ਨੇ, ਕੋਈ ਭਟਕਣਾ ਨਹੀਂ ਹੈ, ਕੋਈ ਦੁਬਿਧਾ ਨਹੀਂ ਹੈ, ਕਿਸੇ ਹੋਰ ਦੇ ਅੱਗੇ ਜਾਣਾ ਨਹੀਂ ਹੈ। ਜਿਵੇਂ ਮੈਂ ਹੋਰ ਗੱਲ ਨੂੰ ਇੱਥੇ ਸਪਸ਼ਟ ਕਰ ਦੇਵਾਂ, ਵਿਸ਼ੇ ਨਾਲ ਸੰਬੰਧਿਤ ਹੈ। ਬਾਬਾ ਬੁੱਢਾ ਜੀ ਕਿੰਨੇ ਹੀ ਮਹਾਨ ਸ਼ਖਸੀਅਤ ਹੋਏ ਨੇ ਸਿੱਖ ਜਗਤ ਦੇ, ਜਿਨ੍ਹਾਂ ਦੀ ਕੋਈ ਕਿੰਨੀ ਵਡਿਆਈ ਕਰੀਏ ਘੱਟ ਹੈ ਉਹਨਾਂ ਦੀ, ਉਹਨਾਂ ਦੇ ਜੀਵਨ ਦੀ, ਉਹਨਾਂ ਦੀਆਂ ਪ੍ਰਾਪਤੀਆਂ ਦੀ। ਪਰ ਰਾਈਟਰਾਂ ਨੇ, ਲਿਖਣ ਵਾਲਿਆਂ ਨੇ ਉਹਨਾਂ ਦਾ ਇਤਿਹਾਸ ਵੀ ਇਸ ਢੰਗ ਦੇ ਨਾਲ ਵਿਗਾੜ ਕੇ ਪੇਸ਼ ਕੀਤਾ ਕਿ ਜਦੋਂ ਮਾਤਾ ਗੰਗਾ ਜੀ ਦੇ ਘਰ ਦੇ ਵਿੱਚ ਕੋਈ ਔਲਾਦ ਨਹੀਂ ਹੈ ਤਾਂ ਉਹਨਾਂ ਨੂੰ ਵੀ ਉੱਥੇ ਗੁਰਬਾਣੀ ਦੇ ਸਿਧਾਂਤ ਤੋਂ ਬਾਹਰ ਲਿਜਾਂਦੇ ਹੋਏ ਵੱਖਰੇ ਤੌਰ ਤੇ ਬ੍ਰਹਮ ਗਿਆਨੀ ਬਣਾ ਕੇ ਪੇਸ਼ ਕਰ ਦਿੱਤਾ ਗਿਆ।
ਇਹ ਗੱਲਾਂ ਛੋਟੀਆਂ ਨਹੀਂ। ਗੁਰਬਾਣੀ ਦੇ ਅਨੁਸਾਰ ਜੋ ਉਹਨਾਂ ਦੀ ਅਵਸਥਾ ਏ, ਉਹ ਸੰਤ ਵੀ ਨੇ, ਉਹ ਬ੍ਰਹਮ ਗਿਆਨੀ ਵੀ ਨੇ, ਉਹ ਪ੍ਰਮਾਤਮਾ ਨਾਲ ਇੱਕ ਮਿੱਕ ਨੇ। ਗੁਰੂ ਨਾਨਕ ਪਾਤਸ਼ਾਹ ਦਾ ਸੰਗ ਮਿਲਿਆ ਹੈ ਉਹਨਾਂ ਨੂੰ, ਉਹ ਛੋਟੀ ਗੱਲ ਨਹੀਂ। ਛੇ ਪਾਤਸ਼ਾਹੀਆਂ ਤੱਕ ਸੰਗ ਮਿਲਿਆ ਹੈ, ਉਹ ਬਹੁਤ ਮਹਾਨ ਰੂਹ ਨੇ। ਪਰ ਉਹਨਾਂ ਨੂੰ ਵੀ ਉਸ ਰੂਪ ਦੇ ਵਿੱਚ ਪੇਸ਼ ਕਰ ਦਿੱਤਾ ਗਿਆ ਕਿ ਭਾਈ ਉਹ ਪੁੱਤਰਾਂ ਦੇ ਦਾਨੀ ਨੇ। ਕਿਉਂ ਭਾਈ? ਅਕਾਲ ਪੁਰਖ ਪਰਮਾਤਮਾ ਜੰਮਦਾ ਮਾਰਦਾ ਏ ਜਾਂ ਫਿਰ ਅਸੀਂ ਕਿਸੇ ਹੋਰ ਸਿੱਖ ਦੇ ਨਾਲ ਇਹਨਾਂ ਗੱਲਾਂ ਨੂੰ ਜੋੜ ਕਰਕੇ ਵੇਖਣਾ ਏ? ਹੋਏ ਤੇ ਸਿੱਖ ਹੀ ਨੇ ਨਾ, ਗੁਰੂ ਨਾਨਕ ਦੇ ਤੇ ਸਾਰੇ ਸਿੱਖ ਹੀ ਹੋਏ ਨੇ, ਪਰ ਵੱਖਰੇ ਰੂਪ ਦੇ ਵਿੱਚ ਪੇਸ਼ ਕਰ ਦਿੱਤਾ ਗਿਆ ਇਤਿਹਾਸ, ਉੱਥੇ ਵੀ ਤਰੋੜ ਮਰੋੜ ਦਿੱਤਾ ਗਿਆ। ਹਾਂ, ਇਹ ਅਸੀਂ ਕਿਤੇ ਮੁਨਕਰ ਨਹੀਂ ਹੋ ਸਕਦੇ ਕਿ ਜੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਕੋਈ ਸੰਤਾਨ ਨਹੀਂ ਸੀ, ਇਹ ਜ਼ਰੂਰ ਮੰਨਿਆ ਜਾ ਸਕਦਾ ਹੈ ਕਿ ਸੰਗਤੀ ਰੂਪ ਦੇ ਵਿੱਚ ਅਰਦਾਸ ਹੋ ਸਕਦੀ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਅੱਗੇ, ਗੁਰਬਾਣੀ ਅੱਗੇ, ਗੁਰੂ ਕੋਲੇ ਆ ਕੇ ਕਿਸੇ ਵੀ ਰੂਪ ਦੇ ਵਿੱਚ ਕੋਈ ਅਰਦਾਸ ਹੋ ਸਕਦੀ ਹੈ, ਇਹਦੇ ਵਿੱਚ ਕੋਈ ਭੇਦ ਨਹੀਂ ਹੈ। ਪਰ ਇਹ ਕਹਿਣਾ ਕਿ ਬਾਬਾ ਬੁੱਢਾ ਜੀ ਨੇ ਗੰਢਾ ਭੰਨਿਆ ਤੇ ਕਹਿੰਦੇ ਜੀ ਤੁਹਾਡੇ ਘਰ ਦੇ ਵਿੱਚ ਬਲੀ ਪੁੱਤਰ ਪੈਦਾ ਹੋਵੇਗਾ, ਇਸ ਤਰ੍ਹਾਂ ਦੀਆਂ ਕਹਾਣੀਆਂ ਬਣਾਉਣੀਆਂ, ਸਾਖੀਆਂ ਬਣਾਉਣੀਆਂ ਮਹਾਨਤਾ ਦਿਖਾਉਣ ਦੇ ਲਈ, ਉਹ ਗੁਰਬਾਣੀ ਦੇ ਸਿਧਾਂਤ ਤੋਂ ਗੱਲ ਉਲਟ ਚਲੀ ਜਾਂਦੀ ਏ, ਮਹਾਨਤਾ ਤੇ ਸਿੱਖ ਦੀ ਬਹੁਤ ਬਣ ਜਾਂਦੀ ਏ। ਆਪਾਂ ਇੱਕ ਐਂਗਲ ਤੋਂ ਸੋਚ ਲਈਏ ਕਿ ਇਤਿਹਾਸਕਾਰਾਂ ਨੇ ਭਾਈ ਉਹਨਾਂ ਨੂੰ ਮਹਾਨ ਦਿਖਾਉਣਾ ਸੀ, ਬਹੁਤ ਵਧੀਆ ਗੱਲ ਹੈ ਕਿ ਚਲੋ ਬਾਬਾ ਬੁੱਢਾ ਜੀ ਦੀ ਮਹਾਨਤਾ ਬਣਦੀ ਹੈ, ਚੰਗੀ ਗੱਲ ਹੈ, ਪਰ ਸਿਧਾਂਤ ਤੋਂ ਗੱਲ ਉਲਟ ਚਲੀ ਗਈ। ਗੁਰਬਾਣੀ ਦਾ ਸਿਧਾਂਤ ਉੱਥੇ ਫਿਰ ਖਤਮ ਹੋ ਜਾਂਦਾ ਹੈ, ਕਿਉਂਕਿ ਦਾਤਾਂ ਦੇਣ ਵਾਲਾ ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਜੋ ਦੇਣਾ ਹੈ ਉਸ ਅਕਾਲ ਪੁਰਖ ਪ੍ਰਮਾਤਮਾ ਨੇ ਦੇਣਾ ਹੈ। ਫਿਰ ਇਹ ਸੁਖਮਨੀ ਸਾਹਿਬ ਬਾਣੀ ਦੀਆਂ ਪੰਕਤੀਆਂ ਕਿੱਥੇ ਜਾਣਗੀਆਂ? ਮਾਨੋ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਏਕੈ ਭਗਵਾਨ। ਫਿਰ ਇਹ ਪੰਕਤੀਆਂ ਕਿੱਥੇ ਜਾਣਗੀਆਂ? ਕੀਤੇ ਕੇ ਕਹੈ ਕਿਆ ਹੋਏ, ਕਿ ਜਿਸ ਨੂੰ ਪੈਦਾ ਹੀ ਰੱਬ ਨੇ ਕੀਤਾ ਏ, ਭਗਵਾਨ ਨੇ ਕੀਤਾ ਏ, ਉਸ ਮਨੁੱਖ ਦੇ ਕੁਝ ਕਹਿਣ ਦੇ ਨਾਲ ਕੀ ਹੋ ਸਕਦਾ ਹੈ? ਕੁਝ ਵੀ ਨਹੀਂ ਹੋ ਸਕਦਾ। ਤੇ ਕਈ ਵਾਰ ਤੁਹਾਡੇ ਮਨ 'ਚ ਇਹ ਪ੍ਰਸ਼ਨ ਉੱਠ ਸਕਦਾ ਏ, ਕਈ ਗੁਰਮੁਖ ਰੂਹਾਂ ਹੁੰਦੀਆਂ ਨੇ ਜੀ, ਜਿਹੜੇ ਬਹੁਤ ਗੁਰਮੁਖ ਰੂਹਾਂ ਹੁੰਦੀਆਂ ਨੇ, ਕਿ ਉਹਨਾਂ ਦੇ ਬੋਲ ਸੱਚ ਨਹੀਂ ਹੁੰਦੇ, ਕਿ ਉਹਨਾਂ ਦੇ ਮਨ ਦੇ ਖਿਆਲ ਸੱਚ ਨਹੀਂ ਹੁੰਦੇ? ਇਸ ਗੱਲ ਤੋਂ ਮੁਨਕਰ ਨਹੀਂ ਜੀ ਹੋਇਆ ਜਾ ਸਕਦਾ, ਇਹ ਗੱਲ ਸੱਚੀ ਹੈ। ਇਹਦਾ ਜੇ ਅਨੁਭਵ ਹੈ ਆਪ ਸਭ ਨੂੰ, ਜਦੋਂ ਕੋਈ ਮਨੁੱਖ, ਜਦੋਂ ਕੋਈ ਇਨਸਾਨ ਉਸ ਅਕਾਲ ਪੁਰਖ ਪਰਮਾਤਮਾ ਨਾਲ ਹੀ ਇੱਕ ਮਿੱਕ ਹੋ ਜਾਂਦਾ ਹੈ, ਤਾਂ ਇਹ ਗੱਲ ਅਨੁਭਵ ਤੋਂ ਬਿਨਾਂ ਨਹੀਂ ਕਹੀ ਜਾ ਸਕਦੀ। ਖਿਆਲ ਸੰਪੂਰਨ ਹੁੰਦੇ ਨੇ, ਭਾਵਨਾਵਾਂ ਸੰਪੂਰਨ ਹੁੰਦੀਆਂ ਨੇ। ਕਈ ਵਾਰ ਆਪ ਸਭ ਨੇ ਦੇਖਿਓ ਘਟਨਾਵਾਂ ਵਾਪਰੀਆਂ ਹੋਣਗੀਆਂ ਜ਼ਿੰਦਗੀ 'ਚ ਕਿ ਪਰਮਾਤਮਾ ਤੋਂ ਮੈਂ ਇਹ ਮੰਗਿਆ ਸੀ, ਮੈਂ ਅਰਦਾਸ ਕੀਤੀ ਸੀ ਗੁਰੂ ਪਾਤਸ਼ਾਹ ਅੱਗੇ, ਆਹ ਮੇਰੀ ਅਰਦਾਸ ਪੂਰੀ ਹੋ ਗਈ। ਮੈਂ ਤੇ ਇਦੋਂ ਘੱਟ ਹੀ ਸੋਚਿਆ ਸੀ, ਰੱਬ ਨੇ ਮੈਨੂੰ ਬਹੁਤਾ ਹੀ ਦੇ ਦਿੱਤਾ। ਆਪ ਨੇ ਐਸਾ ਸੋਚਿਆ ਹੋਵੇਗਾ। ਇਹ ਸੱਚੀਆਂ ਘਟਨਾਵਾਂ ਦੇ ਆਧਾਰ ਤੋਂ ਮੈਂ ਗੱਲ ਕਰ ਰਿਹਾ ਜੀ।
ਉਹ ਹੁੰਦਾ ਹੈ। ਬਾਬਾ ਬੁੱਢਾ ਜੀ ਮਹਾਨ ਨੇ, ਮੈਂ ਉਸ ਗੱਲ ਨੂੰ ਕੱਟ ਨਹੀਂ ਰਿਹਾ, ਪਰ ਗੁਰਬਾਣੀ ਨੂੰ ਬਿਲਕੁਲ ਪਿੱਛੇ ਸੁੱਟ ਕੇ ਸਿੱਖ ਦੀ ਮਹਾਨਤਾ ਵਧਾਉਣਾ, ਉਹ ਇਤਿਹਾਸ ਨੂੰ ਗਲਤ ਰੂਪ ਰੇਖਾ ਦਿੱਤੀ ਜਾਂਦੀ ਹੈ, ਉਹ ਗਲਤ ਹੋ ਜਾਂਦਾ ਹੈ ਫਿਰ। ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪਟਨਾ ਵਿਖੇ, ਉਹਨਾਂ ਦਾ ਆਪ ਸਭ ਨੇ ਇਤਿਹਾਸ ਪਹਿਲਾਂ ਵੀ ਬਹੁਤ ਵਾਰ ਸੁਣਿਆ। ਆਪਾਂ ਸਿਧਾਂਤ ਦੀ ਗੱਲ ਮੇਨ ਹੁੰਦੀ ਹੈ, ਸਮਝਣੀ ਜ਼ਰੂਰੀ ਹੁੰਦੀ ਹੈ। ਤਾਂ ਗੁਰੂ ਪਾਤਸ਼ਾਹ ਉਸ ਸਮੇਂ ਅਸਾਮ ਬੰਗਾਲ ਵੱਲ ਗਏ ਹੋਏ ਨੇ। ਢਾਕੇ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੂੰ ਪਤਾ ਚੱਲਦਾ ਹੈ, ਵਾਪਸ ਆਉਂਦੇ ਨੇ। ਤਿੰਨ ਸਾਢੇ ਤਿੰਨ ਸਾਲਾਂ ਬਾਅਦ ਆਪਣੇ ਸੁਪੁੱਤਰ ਨੂੰ ਮਿਲਦੇ ਨੇ ਪਹਿਲੀ ਵਾਰ। ਜ਼ਿਆਦਾ ਸਮਾਂ ਨਹੀਂ ਰੁਕ ਪਾਉਂਦੇ, ਕਿਉਂਕਿ ਔਰੰਗਜ਼ੇਬ ਦੀਆਂ ਜੋ ਨੀਤੀਆਂ ਚੱਲ ਰਹੀਆਂ ਸਨ ਉਹਨਾਂ ਨੂੰ ਮੁੱਖ ਰੱਖਦੇ ਹੋਏ ਪੰਜਾਬ ਆ ਜਾਂਦੇ ਨੇ। ਅਨੰਦਪੁਰ ਸਾਹਿਬ ਆਏ ਤਾਂ ਆਪਣੇ ਪਰਿਵਾਰ ਨੂੰ ਵੀ ਫਿਰ ਆਪਣੇ ਕੋਲ ਹੀ ਅਨੰਦਪੁਰ ਬੁਲਾ ਲੈਂਦੇ ਨੇ। ਉਹ ਤੋਂ ਬਾਅਦ ਜੋ ਘਟਨਾਵਾਂ ਵਾਪਰਦੀਆਂ ਨੇ, ਗੁਰੂ ਪਾਤਸ਼ਾਹ ਕੋਲ ਕਸ਼ਮੀਰੀ ਪੰਡਤ ਆਉਂਦੇ ਨੇ। ਨੌ ਸਾਲ ਦੀ ਉਮਰ ਦੇ ਵਿੱਚ ਇੰਨੀ ਉੱਚੀ ਆਤਮਿਕ ਅਵਸਥਾ ਹਾਸਲ ਕਰਨਾ, ਆਪ ਆਪਣੇ ਪਿਓ ਨੂੰ ਕੋਈ ਨਹੀਂ ਕਹਿੰਦਾ ਜੀ ਕਿ ਜਾ ਕੇ ਸ਼ਹੀਦ ਹੋ ਜਾਓ, ਖਤਮ ਹੋ ਜਾਓ, ਆਪਣੇ ਆਪ ਦਾ ਬਲੀਦਾਨ ਦੇ ਦਿਓ। ਇੱਥੇ ਵੀ ਥੋੜਾ ਜਿਹਾ ਇਸ ਗੱਲ ਨੂੰ ਸਮਝਣਾ ਬੜਾ ਜ਼ਰੂਰੀ ਹੈ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਆਪ ਵੀ ਉਹਨਾਂ ਦੀ ਇਹ ਮਨ ਦੀ ਮਨਸ਼ਾ ਸੀ, ਉਹਨਾਂ ਨੂੰ ਪਤਾ ਸੀ ਕਿ ਬਲੀਦਾਨ ਦੇਣਾ ਪੈਣਾ ਹੈ। ਉਹਨਾਂ ਨੇ ਆਪ ਹੀ ਕਹਿ ਰਹੇ ਨੇ ਨਾ ਕਿ ਇਸ ਜ਼ੁਲਮ ਨੂੰ ਰੋਕਣ ਦੇ ਲਈ, ਇਸ ਹੋ ਰਹੇ ਅਤਿਆਚਾਰ ਨੂੰ ਰੋਕਣ ਦੇ ਲਈ ਮਹਾਨ ਕੁਰਬਾਨੀ ਦੀ ਲੋੜ ਹੈ। ਤਾਂ ਉੱਥੇ ਨਾਲ ਹੀ ਹੁਣ ਜੋ ਸਮਝ ਦੇ ਮਾਲਕ ਵੀ ਨੇ, ਜੋ ਸਮਝ ਰਹੇ ਨੇ, ਜੋ ਬਚਪਨ ਤੋਂ ਵਿੱਦਿਆ ਹਾਸਲ ਕਰ ਰਹੇ ਨੇ ਗੋਬਿੰਦ ਦਾਸ, ਉਹ ਵੀ ਬਿਆਨ ਕਰ ਦਿੰਦੇ ਨੇ ਨਾਲ ਦੀ ਨਾਲ। ਉਹਨਾਂ ਦੀ ਪਕੜ ਉਹ ਗੱਲਾਂ ਤੇ ਬਣ ਚੁੱਕੀ ਹੈ ਕਿ ਤੁਹਾਡੇ ਤੋਂ ਵੱਡਾ ਮਹਾਂਪੁਰਖ ਬਲੀਦਾਨੀ ਕੌਣ ਹੋ ਸਕਦਾ ਹੈ। ਤਾਂ ਇਹ ਦੋਵੇਂ ਹੀ ਗੁਰੂ ਸਾਹਿਬਾਨ ਦਾ ਆਪਸੀ ਫੈਸਲਾ।